ਮੇਰਾ ਲੜਕਾ ਹੈਗਾ ਵੀ ਪਰਸੋਂ ਦਾ ਸ਼ੁਭਦੀਪ ਕਰਨ ਖਨੌਰੀ ਬਾਰਡਰ ਤੇ ਉਹ ਹੋ ਗਿਆ ਜੀ, ਤੇ ਇਹਨਾਂ ਨੇ ਮੀਡੀਆ ਵਾਲਿਆਂ ਨੂੰ ਕਹਿਤਾ ਵੀ ਮਾਂ ਮਰੀ ਹੋਈ ਹੈ। ਹਾਂਜੀ, ਮਾਂ ਮੈਂ ਹੈਗੀ ਆ, ਸੱਚਮੁੱਚ ਖੜੀ ਆ ਸਾਹਮਣੇ। ਮੈਂ ਆਪਦੀ ਮਾਂ ਬੇਟੇ ਦਾ ਮੂੰਹ ਵੇਖਣ ਆਈ ਸੀ। ਨਹੀਂ ਜੀ, ਮੈਂ ਜਿਉਂਦੀ ਆ। ਇਹਨਾਂ ਨੇ ਮੈਨੂੰ ਜਾਣ ਕੇ ਮਰੀ ਬਣਾਇਆ ਜੀ ਵੀ ਮੈਂ ਜਿਉਂਦੀ ਖੜੀ ਆ। ਇਹਨੇ ਇਹਨਾਂ ਨੇ ਤੜਕੇ ਵੀ ਕਿਹਾ ਵੀ ਮਰੀ ਹੋਈ ਹੈ ਜੀ, ਮੈਂ ਮਾਂ ਹੈਗੀ ਆ।
ਇਸ ਚੀਜ਼ ਦਾ ਇਸ ਤਰੀਕੇ ਨਾਲ ਬਿਆਨ ਦਾ
ਇਹ ਬਿਆਨ ਆਏ ਸੀ ਜੀ, ਇਹ ਪਹਿਲਾਂ ਇਹਨਾਂ ਦਾ ਜਿਹੜਾ ਪਿਓ ਸੀ ਨਸ਼ੇ ਪੱਤੇ ਕਰਦਾ ਸੀ, ਇਹ ਆਪ ਬਲੈਕ ਕਰਦੇ ਸੀ ਜੀ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਵੀ ਇਹਨਾਂ ਨੇ ਮੇਰੀ ਨਾ ਸੁਣੀ, ਮੈਂ ਬਾਗੀ ਸੀ ਜੀ ਛੱਡ ਕੇ। ਤੇ ਮੁੜ ਕੇ ਮੁੰਡਾ, ਵੱਡੀ ਕੁੜੀ ਮੇਰੇ ਨਾਲ ਫੋਨ ਤੇ ਸੰਪਰਕ ਕਰਦੇ ਆ ਜੀ। ਮੁੰਡਾ ਜਿੱਦੇ ਦਿੱਲੀ ਗਿਆ ਉਹਦੇ ਵੀ ਫੋਨ ਇਹਨੇ ਕਰਕੇ ਗਿਆ ਵੀ ਮੈਂ ਤਾਂ ਮੈਂ ਜਾਣਾ। ਮੈਂ ਉਹਨੂੰ ਕਿਹਾ ਸੀ ਪੁੱਤ ਨਾ ਜਾ, ਉਹ ਨਹੀਂ ਰੁਕਿਆ ਜੀ।
ਤੁਹਾਡੇ ਨਾਲ ਰਹਿੰਦਾ ਸੀਗਾ ਜੀ?
ਨਹੀਂ ਜੀ, ਨਾਲ ਨਹੀਂ ਸੀ, ਪਾਸੇ ਰਹਿੰਦਾ ਸੀ ਜੀ।
ਕਿੰਨੇ ਟਾਈਮ ਤੋਂ ਤੁਸੀਂ ਅਲੱਗ ਰਹਿ ਰਹੇ ਹੋ?
ਬਾਰਾਂ ਤੇਰਾਂ ਸਾਲ ਤੋਂ ਅਲੱਗ ਰਹਿ ਰਹੇ ਹਾਂ ਜੀ।
ਤੇ ਅੱਜ ਤੁਸੀਂ ਕਿਵੇਂ ਆਏ?
ਪਾਲਣ ਪੋਸ਼ਣ ਤੇ ਨਹੀਂ ਕੀਤਾ ਜੀ?
ਅੱਜ ਸਾਨੂੰ ਜਦੋਂ ਅਸੀਂ ਐ ਸੁਣਿਆ ਫਿਰ ਮੈਂ ਭੱਜੀ ਵੀ ਮੈਂ ਮਰੀ ਨਹੀਂ ਜੀ, ਜਿਉਂਦੀ ਆ।
ਨਹੀਂ, ਪਰਸੋਂ ਦੇ ਪਰਸੋਂ ਦੀ ਗੱਲ ਕਰੀ, ਅੱਜ ਹੀ ਕਿਉਂ ਨਿਕਲ ਕੇ ਆਏ?
ਅੱਜ ਐ ਨਿਕਲਿਆ ਜੀ, ਪਰਸੋਂ ਜਿਹੜਾ ਰਾਤ ਨੇ ਬਿਆਨ ਹੋਇਆ ਸੀ, ਪੱਤਰਕਾਰ ਦਾ ਨਾਂ ਭੁੱਲ ਗਈ ਜੀ, ਉਹਨੂੰ ਮੈਂ ਪਰਸੋਂ ਰਾਤ ਹੀ ਫੋਨ ਲਾਈ ਜਾਂਦੀ, ਉਹਨੇ ਮੇਰਾ ਫੋਨ ਨਹੀਂ ਚੱਕ ਰਿਹਾ।
ਪਾਲਣ ਪੋਸ਼ਣ ਕੀਤਾ ਜੀ?
ਤੁਹਾਨੂੰ ਤਾਂ ਪਤਾ ਤੁਹਾਨੂੰ ਤਾਂ ਪਤਾ ਲੱਗ ਗਿਆ ਹੋਣਾ ਨਾ ਵੀ ਇਸ ਤਰੀਕੇ ਨਾਲ ਮੁੰਡੇ ਦੀ ਮੌਤ ਹੋ ਗਈ ਹੈ, ਫਿਰ ਤੁਸੀਂ ਪਹਿਲਾਂ ਕਿਉਂ ਨਹੀਂ ਪਹੁੰਚੇ?
ਪਹਿਲੇ ਦਿਨ ਹੀ ਲੱਗੇ ਤੁਹਾਨੂੰ
ਪਹਿਲਾਂ ਜੀ ਇਹ ਪ੍ਰੈਸ਼ਰ 'ਚ ਸੀ।
ਪ੍ਰੈਸ਼ਰ 'ਚ ਸੀ ਮੈਂ ਜੀ ਇੱਥੋਂ ਹੋਰ।
ਤੁਸੀਂ ਪਾਲਣ ਪੋਸ਼ਣ ਕੀਤਾ ਜੀ ਮੁੰਡੇ
ਇਹਦੇ ਸਹੁਰਿਆਂ ਦਾ ਸੀ।
ਹੈਂ ਜੀ।
ਕਿੰਨੇ ਟਾਈਮ ਤੱਕ ਪਾਲਣ ਪੋਸ਼ਣ ਕੀਤਾ ਮੁੰਡੇ ਦਾ?
ਇਹਨਾਂ ਦਾ ਮੈਂ ਅੱਠ ਨੌਂ ਸਾਲ ਪਹਿਲਾਂ ਨੌਂ ਮਹੀਨੇ ਦਾ ਮੈਂ ਢਿੱਡ 'ਚ ਹੀ ਰੱਖਿਆ ਵੀਰੇ ਇਹ। ਉਸ ਤੋਂ ਬਾਅਦ ਫਿਰ ਸਕੂਲ ਵੀ ਲੱਗਿਆ, ਪੱਖੋਂ ਪੜਨ ਲੱਗਿਆ।
ਤੇ ਹੁਣ ਉਸ ਦਾ ਪਾਲਣ ਪੋਸ਼ਣ ਕੌਣ ਕਰ ਰਿਹਾ ਸੀਗਾ?
ਇਹਦੇ ਜਿਹੜਾ ਪਾਲਣ ਪੋਸ਼ਣ ਕਰਦੇ ਸੀ ਦਾਦਾ ਤੇ ਦਾਦੀ ਸੀ, ਉਹ ਮਰ ਗਏ ਸੀ, ਮਰ ਚੁੱਕੇ ਸੀ।
ਚਰਚਾ ਸੀ ਕਹਿੰਦੇ ਉਹਨਾਂ ਦੇ ਅ, ਪਿਤਾ ਨੇ ਦੂਜਾ ਵਿਆਹ ਕਰਾ ਲਿਆ ਸੀ।
ਨਹੀਂ ਜੀ, ਨਹੀਂ ਕਰਾਇਆ। ਉਹਨਾਂ ਦਾ ਪਿਤਾ ਹੈ ਨਹੀਂ ਦੂਜੇ ਵਿਆਹ ਦਾ ਜੀ।
ਤੇ ਤੁਸੀਂ ਇੰਨੀ ਦੇਰ ਕਿੱਥੇ ਰਹਿੰਦੇ ਰਹੇ?
ਇੰਨੀ ਦੇਰ ਜੀ
ਪਹਿਲਾਂ ਚਾਰ ਸਾਲ ਸਾਡੇ ਕੋਲੇ ਰਹੇ, ਉਸ ਤੋਂ ਬਾਅਦ ਅਸੀਂ ਇਹਦਾ ਅਹ, ਵਿਆਹ
ਅੱਗੇ ਕਰ ਲਿਓ।
ਨਹੀਂ, ਉਹਨਾਂ ਨੂੰ ਪੁੱਛਣ ਦਿਓ ਜਰਾ।
ਤੁਸੀਂ ਵਿਆਹ ਫਿਰ ਦੂਜਾ ਕਰਾ ਲਿਆ ਜੀ?
ਹਾਂ ਜੀ, ਮੇਰਾ ਵਿਆਹ ਦੂਜਾ ਕਰਤਾ ਜੀ।
ਇਹਨਾਂ ਨੇ ਸਾਡੇ ਨਾਲ ਕੋਈ
ਉੱਥੋਂ ਵੀ ਹੈਗੇ ਤੁਹਾਨੂੰ ਬੱਚੇ?
ਹਾਂਜੀ, ਹੈਗੇ ਆ ਜੀ।
ਕਿੰਨੇ ਬੱਚੇ ਨੇ ਜੀ ਤੁਹਾਨੂੰ?
ਦੋ ਗੁੜੀਆ ਜੀ।
ਮਤਲਬ ਦੋ ਗੁੱਡੀਆਂ ਜਿਹੜੀਆਂ ਨੇ, ਇਹ- ਇੱਕ ਮੈਰਿਡ ਵੀ ਹੈ ਲੜਕੀ?
ਜਿਹੜੀ-
ਨਹੀਂ ਜੀ, ਮੇਰੀਆਂ ਦੋਨੇ ਹੀ ਇੱਥੇ ਆ ਜਿਹੜੀਆਂ ਦੋਨੇ ਛੋਟੀਆਂ। ਉਹ ਇੱਕ ਵਿਆਹੀ ਹੋਈ ਆ ਜੀ, ਇੱਕ ਕੁਮਾਰੀ ਆ ਜੀ।
ਸ਼ੁਭਕਰਨ ਕਿੰਨੇ ਚਿਰ ਤੋਂ ਤੁਹਾਡੇ ਨਾਲ ਨਹੀਂ ਰਹਿੰਦਾ ਸੀਗਾ?
ਇਹ ਬਾਰਾਂ ਤੇਰਾਂ ਸਾਲ ਤੋਂ ਨਹੀਂ ਸੀ ਰਹਿੰਦਾ ਜੀ।
ਇਹ ਕਿੱਥੇ ਰਹਿੰਦਾ ਸੀਗਾ?
ਇਹ ਆਪਦੇ ਪਿੰਡ ਹੀ ਰਹਿੰਦਾ ਸੀ, ਕਿਤੇ ਵਗ ਗਿਆ, ਕਿਤੇ ਪਿੰਡ ਆ ਗਿਆ, ਕਿਤੇ ਪਿੰਡ ਰਹੀ।
ਤੇ ਤੁ- ਤੁਸੀਂ ਕਿੱਥੇ ਰਹਿੰਦੇ ਸੀ?
ਮੈਂ ਵਿਆਹੀ ਵੀ ਆ ਜੀ, ਆਪਦੇ ਸਹੁਰੀ ਰਹਿੰਦੀ ਸੀ। ਪਰਸੋਂ ਜਦੋਂ ਵੀ ਹੋਈ ਵੀ ਆ ਜੀ।
ਨਾਲੇ ਤੁਸੀਂ ਕਹਿੰਦੇ ਵੀ ਤੁਹਾਡੀ ਰੀਮੈਰਿਜ ਹੋਈ ਨਹੀਂ। ਅੱਛਾ, ਦੁਬਾਰਾ ਮੈਰਿਜ ਤੁਸੀਂ ਜੀ ਜੀ।
ਹਾਂਜੀ ਹਾਂਜੀ ਹਾਂਜੀ।
ਹੁਣ ਤੁਸੀਂ ਮਾਂ ਹੋਣ ਦੇ ਨਾਤੇ ਕੀ ਚਾਹੁੰਦੇ ਹੋ ਜੀ?
ਮੈਂ ਮਾਂ ਨਾਲ ਐ ਚਾਹੁੰਦੀ ਆ ਜੀ ਵੀ ਜੋ ਮੈਨੂੰ ਮਾਰੀ ਚਾਹੁੰਦਾ ਹੈ ਵੀ ਉਹ ਮੈਂ ਮਰੀ ਨਹੀਂ, ਮੈਂ ਸੱਚਮੁੱਚ ਸਾਹਮਣੇ ਖੜੀ ਆ ਜੀ।
ਨਹੀਂ, ਤੁਸੀਂ ਆਪਣੀ ਮਰੀ ਦਾ ਤੁਹਾਨੂੰ ਦੁੱਖ ਹੈ ਵੀ ਲੋਕ ਕਹਿ ਰਹੇ ਨੇ ਜਾਂ ਤੁਹਾਨੂੰ ਆਪਦੇ ਮੁੰਡੇ
ਮੁੰਡੇ ਦਾ ਵੀ ਹੋਇਆ ਜੀ, ਮੁੰਡੇ ਦੀ ਮਿੱਟੀ ਪਲੀਤ ਕਰਦੇ ਆ ਵਿਚਾਰੇ ਦੀ, ਉਹਦਾ ਸੰਸਕਾਰ ਹੋ ਜੇ, ਕੀ ਫਾਇਦਾ ਹੈ ਮੈਂ ਉਹਨੂੰ ਰੋਲੇ ਦਾ।
ਤੇ ਤੁਸੀਂ ਕੋਈ ਕਾਰਵਾਈ ਦੀ ਮੰਗ ਕਰਦੇ ਹੋ ਕਿ ਨਹੀਂ?
ਨਹੀਂ ਜੀ, ਮੈਂ ਹੁਣ ਕਾਸੇ ਦੀ ਮੰਗ ਨਹੀਂ ਕਰਦੀ, ਕੋਰ ਕਾਈ ਵਾਰ ਨਹੀਂ ਮੰਗ ਕਰਦੀ।
ਉਹ ਕਹਿੰਦੇ ਉਹ ਕਹਿੰਦੇ ਨੇ ਸਾਡੀਆਂ ਮੰਗਾਂ ਜਦ ਤੱਕ ਪੂਰੀਆਂ ਨਹੀਂ ਹੁੰਦੀਆਂ ਅਸੀਂ ਨਾ ਸੰਸਕਾਰ ਹੋਣ ਦੀ ਨਾ।
ਨਹੀਂ ਜੀ, ਮੇਰੇ ਕਿੰਨੀਆਂ ਕੋਈ ਕਾਰਵਾਈ ਦੀ ਮੰਗ ਨਹੀਂ।
ਉਹਦੇ ਚਾਚੇ ਨੇ ਜੋ ਲਿਖ ਕੇ ਦਿੱਤਾ, ਉਹਦੇ ਪਰਿਵਾਰ ਨੇ ਜੋ ਲਿਖ ਕੇ ਦਿੱਤਾ, ਹੁਣ ਉਹਦਾ ਪਾਲਣ ਪੋਸ਼ਣ ਉਹ ਕਰ ਰਹੇ ਨੇ ਤੇ ਜ਼ਿੰਮੇਵਾਰ ਤੇ ਉਹੀ ਨੇ ਨਾ ਉਹਦੀ।
ਹਾਂਜੀ, ਉਹੀ ਸੀ।
ਤੁਸੀਂ ਤਾਂ ਛੱਡ ਕੇ ਚਲੇ ਗਏ ਉਹਨੂੰ।
ਨਹੀਂ ਜੀ, ਫਿਰ ਮੇਰੇ ਨਾਲ ਫੋਨ ਤੇ ਸੰਪਰਕ ਕਰਦਾ ਸੀ ਇਹ, ਮੇਰੇ ਨਾਲ ਫੋਨ ਤੇ ਹੈਗਾ ਸੀ ਜੀ, ਫੋਨ ਰੋਜ਼ ਲਾਉਂਦਾ ਸੀ ਮੈਨੂੰ।
ਜਦੋਂ ਇਹਨੂੰ ਘਰੇ ਨਹੀਂ ਵੜਨ ਦੇ ਰਹੇ।
ਮੇਰੇ ਨਾਲ ਵੀ।
ਤੁਸੀਂ ਹੁਣ ਐਜ਼ ਏ ਮਦਰ ਇੱਥੇ ਆਏ ਹੋ ਜਾਂ ਜਿਹੜੀ ਮੁੰਡੇ ਦੀ ਮਿੱਟੀ ਪਲੀਤ ਹੋ ਰਹੀ ਉਹਦਾ ਵਿਰੋਧ ਕਰਨ ਵਾਸਤੇ ਇੱਥੇ ਆਏ ਹੋ?
ਨਹੀਂ ਜੀ, ਮੈਂ ਤਾਂ ਉਹਦੀ ਮਾਤਾ ਹਾਂ, ਉਹਨੂੰ ਦੇਖ
ਕੀ ਸੋਚਦਾ ਤੁਹਾਡਾ ਬੇਟਾ ਇੱਕ ਸ਼ਹੀਦ ਵਾਂਗੂ ਹੋਇਆਗਾ, ਗੋਲੀ ਲੱਗੀ ਹੈਗੀ ਉਹਦੇ ਤੇ, ਉਦੋਂ ਬਾਅਦ ਚ ਤੁਸੀਂ ਉਹਨੂੰ ਮਿੱਟੀ ਪਲੀਤ ਸਮਝਦੇ ਹੋਗੇ? ਜੇ ਜਥੇਬੰਦੀਆਂ ਉਹਦੇ ਹੱਕ 'ਚ ਖੜੀਆਂ ਨੇਗੀਆਂ, ਕਿੰਨੇ ਹੀ ਨੇਗੇ ਜਿਹੜੇ ਉਹਦੇ ਪਿੱਛੇ ਖੜੇ ਨੇਗੇ, ਤੁਸੀਂ ਉਹਨੂੰ ਮਿੱਟੀ ਪਲੀਤ ਸਮਝ ਰਹੇ ਹੋ?
ਨਹੀਂ, ਮੈਂ ਕਹਿੰਦੀ ਵੀ ਚੱਲ ਵਿਚਾਰੇ ਦਾ ਸੰਸਕਾਰ ਹੋ ਜੇ ਟਾਈਮ ਨਾਲ, ਕਾਹ ਤੋਂ ਰੋਲਿਆ ਜਾਂਦਾ।
ਅੱਛਾ, ਤੁਹਾਡੇ ਤੱਕ ਅ, ਸਰਕਾਰ ਨੇ ਕਦੋਂ ਪਹੁੰਚ ਕੀਤੀ?
ਜੀ, ਮੈਂ ਮੋਬਾਈਲ ਤੇ ਵੇਖਿਆ ਸੀ।
ਨਹੀਂ, ਹੁਣ ਤੁਹਾਨੂੰ ਕਿਸੇ
ਨਹੀਂ, ਹੁਣ ਤੁਹਾਨੂੰ ਕਿਸ ਨੇ ਬੁਲਾਇਆ ਉਰੇ?
ਨਹੀਂ ਜੀ, ਕਿਸੇ ਨੇ ਨਹੀਂ ਬੁਲਾਇਆ ਸੀ, ਆਪ ਦੀ ਆਪ ਆਏ ਹਾਂ ਜੀ।
ਮਾਤਾ ਜੀ, ਕਿਹਦੇ ਨਾਲ ਆਏ ਹੋ ਤੁਸੀਂ ਇੱਥੇ?
ਅਸੀਂ ਮ, ਗੱਡੀ ਤੇ ਆਏ ਹਾਂ ਜੀ, ਕਿਰਾਏ
ਕਿਹਦੇ ਨਾਲ ਆਏ?
ਕਿਹੜੀ ਜਗ੍ਹਾ ਤੇ ਰਹਿੰਦੇ ਹੋ ਜੀ?
ਅਸੀਂ ਮਹਾਰਾਜ ਹਿੰਮਤਪੁਰੇ ਕੋਠੇ ਕੱਤੀ
ਨਹੀਂ ਨਹੀਂ, ਜੇ- ਜਿਹੜਾ ਉਹਦੇ ਨਾਲ ਉਹਦੀਆਂ ਇੱਕ ਦੋ ਭੈਣਾਂ ਦੱਸਦੇ ਨੇ, ਦੋ ਭੈਣਾਂ ਰਹਿ ਰਹੀਆਂ ਨੇ ਨਾਲ, ਠੀਕ ਹੈ। ਉਹਦੇ ਪਿਤਾ ਜੀ ਨੇ ਜਿਹੜੇ ਉਹ ਡਰਾਈਵਰ ਨੇ, ਡਰਾਈਵਿੰਗ ਕਰਦੇ ਨੇ, ਉਹ ਰਹਿੰਦੇ ਨੇ, ਮਤਲਬ ਉਹ ਅਲੱਗ ਰਹਿ ਰਹੇ ਨੇ, ਫਿਰ ਤੁਸੀਂ ਅਲੱਗ ਰਹਿ ਰਹੇ ਹੋ?
ਹਾਂਜੀ, ਮੈਂ ਤਾਂ ਫਿਰ ਲੱਗ ਰਹਿਣਾ ਹੀ ਜੀ। ਹੁਣ ਭੈਣ ਇੱਕ ਵਿਆਹੀ ਹੈ ਜੀ।
ਪਿਓ ਡਰਾਈਵਰੀ ਨਹੀਂ
ਨਹੀਂ, ਦੋ ਭੈਣ ਭਰਾ ਇੱਕ ਮਾਰੇ ਸੀ ਜੀ, ਛੋਟੀ ਭੈਣ
ਤਾਂ ਕਰਕੇ ਛੱਡਿਆ ਸੀ।
ਪਾਲਣ ਪੋਸ਼ਣ
ਨਹੀਂ ਜੀ, ਸਾਡੇ ਕੋਲ।
ਤੁਸੀਂ ਇੱਧਰ ਦੇਖ
ਹਾਂਜੀ।
ਇੱਧਰ ਇੱਧਰ
ਇੱਧਰ ਦੇਖੋ ਤੁਸੀਂ ਸਾਹਮਣੇ।
ਨਹੀਂ, ਜਿਹੜੀ ਕੁੜੀਆਂ ਸੀ ਉਹ ਵੀ ਤੁਹਾਡੇ ਨਾਲ ਨਹੀਂ ਰਹਿੰਦੀ?
ਨਹੀਂ ਜੀ।
ਉਹ ਇਹਦੇ ਨਾਲ ਹੀ ਰਹਿੰਦੀ ਸੀ?
ਹਾਂਜੀ ਹਾਂਜੀ।
ਮਤਲਬ ਇਕੱਠੇ ਭੈਣ ਭਾਈ ਅਲੱਗ ਰਹਿੰਦੇ ਸੀ?
ਆਹ ਜਿਹੜੀ ਦਾਦੀ ਮਰ ਗਈ ਉਹਦੇ ਨਾਲ ਸੀ।
ਤੇਰਾਂ ਸਾਲ ਤੋਂ ਜਿਹੜਾ ਉਹਦਾ ਪਾਲਣ ਪੋਸ਼ਣ ਹੋ ਰਿਹਾ, ਤੁਸੀਂ ਕਿਹਾ ਵੀ ਤੇਰਾਂ ਸਾਲ ਤੋਂ ਅਲੱਗ ਹੋ ਗਿਆ ਮੁੰਡਾ।
ਹਾਂਜੀ।
ਤੇਰਾਂ ਸਾਲ।
ਹਾਂਜੀ।
ਉਦੋਂ ਤੇਰਾਂ ਸਾਲ ਦੇ ਵਿੱਚ ਤੁਸੀਂ ਕਦੇ ਸੰਪਰਕ ਕੀਤਾ ਉਹਦੇ ਨਾਲ?
ਹਾਂਜੀ, ਨਾਨਕੀ ਆਉਂਦਾ ਸੀ ਮੇਰੇ ਕੋਲੇ, ਦਸ ਦਸ ਦਿਨ ਲੱਗ ਜਾਂਦਾ ਸੀ ਜੀ, ਰਹਿੰਦਾ ਸੀ, ਆਉਂਦਾ ਜੀ।
ਕੁੜੀਆਂ ਵੀ ਲਾਉਂਦੀਆਂ ਸੀ?
ਕੁੜੀ ਵੱਡੀ ਆਉਂਦੀ ਜਾਂਦੀ ਹੈ ਜੀ ਮੇਰੇ।
ਤੁਹਾਡੇ ਨਾਲ
ਨਹੀਂ ਜੀ, ਛੋਟੀ ਨਹੀਂ, ਕੁੜੀ ਨਹੀਂ ਆਈ ਵੀਰੇ।
ਪਰ ਪਿੰਡ ਵਾਲੇ ਤਾਂ ਕਹਿੰਦੇ ਨੇ ਕਿ ਤੁਹਾਡੇ ਨਾਲ ਸੰਪਰਕ ਹੀ ਨਹੀਂ ਰਿਹਾ ਉਸ-
ਹੈਗਾ ਜੀ, ਜਦੋਂ ਮਰਜ਼ੀ ਫੋਨਾਂ ਤੇ ਵੇਖ ਲਓ ਤੁਸੀਂ।
ਛੋਟੀ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਆਈ, ਵੱਡੀ ਹੁੰਦੀ ਰਹੀ ਹੈ?
ਛੋਟੀ ਨੇ ਆਪਾਂ ਐਵੇਂ ਗੱਪ ਨਹੀਂ ਮਾਰਦੇ, ਛੋਟੀ ਆਪਣੇ ਨਾਲ ਫੋਨ ਤੇ ਗੱਲ ਵੀ, ਛੋਟੀ ਉਹਨਾਂ ਦੇ ਪ੍ਰੈਸ਼ਰ 'ਚ ਹੈ ਜੀ, ਵੱਡੀ ਆਪਦੇ ਸਹੁਰੀ ਹੈ।
ਅੱਛਾ, ਜਿਹੜੀ ਇੱਕ ਉਹਦੀ ਭੂਆ ਹੈ, ਜਿਹੜੀ ਕਿ ਦੱਸਿਆ ਜਾਂਦਾ ਕਿ ਪੰਜਾਬ ਪੁਲਿਸ ਦੇ ਵਿੱਚ ਵੀ ਹੈ, ਉਹਦੇ ਨਾਲ ਤੁਹਾਡਾ ਸੰਪਰਕ ਰਹਿੰਦਾ ਹੈ?
ਹਾਂਜੀ, ਨਹੀਂ ਜੀ।
ਕੋਈ ਨਹੀਂ ਰਹਿੰਦਾ?
ਨਹੀਂ।
ਬਸ ਠੀਕ ਹੈ, ਹੁਣ ਕੀ ਮੰਗ ਹੈ ਸਰਕਾਰ
ਹੁਣ ਤੁਸੀਂ ਕੀ ਕੀ- ਜੇ ਲਾਸਟ ਦੱਸ ਦਿਓ ਵੀਰੇ, ਕਰਨ ਕੀ ਆਏ ਹੋ, ਲਾਸਟ ਕੀ ਕਰ ਰਹੇ ਹੋ?
ਹੁਣ ਅਸੀਂ ਮੂੰਹ ਵੇਖਣ ਆਏ ਸੀ ਜੀ ਮੁੰਡੇ ਦਾ।
ਬਾਕੀ ਉਹਦੀ ਲਾਸ਼ ਨਾ ਉਹ ਹੋਵੇ, ਉਹਨੂੰ ਸ਼ਹੀਦੀ ਉਹ ਦਿੱਤਾ ਜਾਵੇ, ਉਹਦਾ ਸ਼ਿਸ਼ਕਾਰ ਹੋਵੇ।
ਕੀ ਤੁਸੀਂ ਜਥੇਬੰਦੀਆਂ ਵੱਲੋਂ ਜਿਹੜੀ ਮੰਗ ਕੀਤੀ ਜਾ ਰਹੀ ਹੈ ਉਹਦਾ ਸਮਰਥਨ ਕਰਦੇ ਹੋਗੇ?
ਪਰ- ਪਰ ਕਿਸਾਨ-
ਨਹੀਂ ਜੀ, ਆਪਾਂ ਕੋਈ ਜਥੇਬੰਦੀ ਨਾਲ ਹੈ ਨਹੀਂ ਜੀ ਐਵੇਂ।
ਅਸੀਂ ਕੋਈ ਮੰਗ ਪੈਸੇ ਨਾ ਸਾਡੇ ਬਰਾਬਰ ਤੋਲਣ, ਨਾ ਸਾਡਾ ਮੁੰਡਾ ਮੁੜੇ।
ਨਹੀਂ, ਅਸੀਂ ਕਿਸੇ ਨਾਲ ਨਹੀਂ। ਨਹੀਂ ਜੀ, ਕੋਈ ਗਲਤੀ ਨਹੀਂ ਕਰੀ।
ਨਹੀਂ, ਤੁਹਾਨੂੰ ਲੱਗਦਾ ਹੈਗਾ?
ਨਹੀਂ ਜੀ, ਮੈਂ ਤਾਂ ਕਹਿੰਦੀ ਆ ਵੀ ਜਾਂਦਾ ਹੀ ਨਾ, ਹੋਰ ਮਾਵਾਂ ਦੇ ਪੁੱਤ ਵੀ ਮੁੜੇ ਆਉਣ ਜਿਹੜੇ ਗਏ ਆ। ਮੇਰਾ ਤਾਂ ਵਿਚਾਰਾ ਜਾਨ ਗਮਾਵਾ ਬੈਠਾ।
ਅੱਛਾ ਅੱਛਾ ਦੂਜੀ ਸ਼ਾਦੀ ਤੋਂ ਤੁਹਾਡੇ ਕਿੰਨੇ ਬੱਚੇ ਨੇ?
ਦੋ ਜੀ।
ਦੋ?
ਹਾਂਜੀ।
ਲੜਕੇ ਲੜਕੀ?
ਤੁਹਾਡੇ ਉਹ ਹਸਬੰਡ?
ਦੋ ਕੁੜੀਆਂ ਜੀ।
ਦੋ ਕੁੜੀਆਂ। ਉਹ ਹਸਬੰਡ ਨਾਲ ਆਏ ਨੇ ਅੱਜ ਤੁਹਾਡੇ?
ਨਹੀਂ ਜੀ।
ਨਹੀਂ ਜੀ, ਉਹ ਤਾਂ ਅਗਲੇ ਕਿਉਂ ਆਉਂਦੇ ਨੇਗੇ?
ਜੀ, ਉਹਨਾਂ ਦਾ ਕੀ ਕਹਿਣਾ ਇਹਦੇ ਬਾਰੇ ਜਦੋਂ ਤੁਸੀਂ ਉਹਨਾਂ ਨੂੰ ਦੱਸ ਕੇ ਆਏ ਹੋ?
ਉਹਨਾਂ ਨੇ ਸਾਡੇ ਨਾਲ ਗੱਲ ਕਰੀ ਨਹੀਂ ਜੀ ਇਹਨਾਂ ਦੇ ਬੱਚਿਆਂ ਦੀ। ਨਾ ਉਹ ਵੜਨ ਦੇਣ, ਨਾ ਉਹ ਆਉਣ ਇਹਨਾਂ ਦੇ।
ਮੈਂ ਕਰੀ ਨਹੀਂ ਇਹਨਾਂ ਦੀ ਗੱਲ।
ਤੁਸੀਂ ਬੋਲੋ ਜੀ, ਤੁਸੀਂ ਤੁਸੀਂ ਦੱਸੋ।
ਉਹਨਾਂ ਦੀ ਕੋਈ ਗੱਲ ਹੀ ਨਹੀਂ ਸੀ ਜੀ, ਉਹਨਾਂ ਦੇ ਤਾਂ ਨਾ ਹੀ ਜਾਂਦੇ ਆਉਂਦੇ ਸੀਗੇ।
ਤੇ ਤੁਸੀਂ ਵੀ ਇਹਨਾਂ ਦੇ ਨਾਲ ਉੱਥੇ ਸੌਰੀ ਰਹਿੰਦੇ ਹੋ ਇਹਨਾਂ ਦੇ?
ਨਹੀਂ ਜੀ, ਇਹ ਇਹ ਮੈਨੂੰ ਲੈ ਕੇ ਆਏ ਸੀ ਕੱਲ ਜਦੋਂ ਪਤਾ
ਨਹੀਂ ਮੈਂ ਆਪਦੇ ਪਿੰਡ ਰਹਿੰਦੀ, ਮੇਰੀ ਧੀ ਹੈ।
ਮੈਂ ਕਿਹਾ ਤੁਸੀਂ ਦੱਸ ਰਹੇ ਹੋ ਵੀ ਤੁਹਾਨੂੰ ਇੰਨਾ ਪਤਾ ਇਹਨਾਂ ਦੇ ਬਾਰੇ, ਮੈਂ ਕਿਹਾ
ਲੱਗ ਗਿਆ।
ਮੈਂ ਮੇਰੀ ਧੀ ਹੈ, ਮੈਂ ਬ- ਉਹ ਕੀਤੀ ਹੈ, ਮੈਂ ਵੀ ਸਿਰੋਂ ਨੰਗੀ ਸੀ, ਮੇਰੇ ਕੋਲੇ ਕੋਈ ਸ- ਉਹ ਨਹੀਂ ਸੀ, ਮੈਂ ਕੇਸ ਝਗੜਿਆ, ਇਹਨਾਂ ਨੇ ਕੋਈ ਨਿਆਂ ਨਹੀਂ ਦਿੱਤਾ, ਇਹ ਅਮ, ਤਰੀਕ ਤੇ ਨਹੀਂ ਸੀ ਜਾਂਦੇ। ਸਰਕਾਰ ਨੇ ਮੈਨੂੰ ਇੱਕ ਤਰਫਾ ਲਿਖ ਕੇ ਦੇਤਾ ਵੀ ਤੂੰ ਕਿਉਂ ਖੱਜਲ ਖਵਾਰ ਹੋਈ ਹੈ, ਕੁੜੀ ਨੂੰ ਵਿਆਹ ਦੇ।
ਸ਼ੁਭਕਰਨ ਦੇ ਪਿਤਾ ਜੀ ਨਾਲ ਤੁਹਾਡਾ ਤਲਾਕ ਹੋਇਆ ਹੈ ਜਾਂ ਪੰਚਾਇਤੀ ਤਲਾਕ ਹੋਇਆ ਹੈ ਜਾਂ ਕੋਰਟ ਦੇ ਵਿੱਚ ਹੋਇਆ?
ਉਹਦੇ ਨਾਲ ਦੇ ਤਾਂ ਕੁਛ ਨਹੀਂ ਕੀਤਾ ਜੀ, ਤਰੀਕ ਤੇ ਨਹੀਂ ਗਿਆ।
ਇਹਨਾਂ ਨੂੰ ਬੋਲਣ ਦਿਓ ਨਾ ਮਾਤਾ ਜੀ।
ਮਾਤਾ ਜੀ, ਤੁਸੀਂ ਜ਼ਿਆਦਾ ਬੋਲਦੇ ਹੋ, ਪੁੱਛਣਾ ਸੀ
ਉਹਨਾਂ ਨੇ ਤਾਂ ਉਹਨਾਂ ਨੇ ਵਕੀਲ ਸਾਹਿਬ ਨੇ ਜੀ, ਜੱਜ ਨੇ ਇੱਕ ਤਰਫਾ ਕਰਤਾ, ਉਹ ਤਰੀਕਾਂ ਤੇ ਨਹੀਂ ਗਏ ਜੀ।
ਅੱਛਾ।
ਉਹ ਕਹਿੰਦੇ ਵੀ ਸਾਡੇ ਕਿੰਨੂ ਵੀ ਇਹਨੂੰ ਤੁਸੀਂ ਇਹਨਾਂ ਨੂੰ ਕਹਿ-
ਮਤਲਬ ਕੋਰਟ ਨੇ ਤੁਹਾਡੇ ਫੇਵਰ ਦੇ ਵਿੱਚ ਐਕਸ ਪਾਰਟੀ ਡਾਈਵੋਰਸ ਦਿੱਤਾ।
ਹਾਂ ਵੀਰੇ, ਹਾਂ ਵੀਰੇ।
ਤੁਸੀਂ ਕੌਣ ਹੋ ਜੀ?
ਮੈਂ ਮਾਤਾ ਜੀ।
ਮਾਤਾ ਜੀ। ਹਾਂਜੀ। ਕਿੱਥੇ ਆਵੇ ਮੁੰਡਾ? ਹਾਂਜੀ, ਕੀ ਕੀ ਨਾਮ ਹੈ ਮਾਤਾ ਜੀ?
ਵੀਰਪਾਲ ਕੌਰ ਜੀ।
ਅੱਛਾ ਜੀ, ਇਹ ਕਿੱਥੇ ਰਹਿਣ ਵਾਲਾ ਜੀ?
ਵੀਰਪਾਲ ਕੌਰ ਜੀ।
ਇੱਧਰ ਦੇਖੋ, ਇੱਧਰ ਇੱਧਰ ਦੇਖ ਕੇ ਗੱਲ ਕਰੋ।
ਕਿਵੇਂ ਵੇਖਦੇ ਹੋ ਜੀ, ਕਿਉਂਕਿ ਅਹ, ਜਿਸ
ਤੁਸੀਂ ਕਿ- ਇੱਥੇ ਆਏ ਹੋ ਜੀ ਹੁਣ?
ਹਾਂਜੀ, ਇੱਥੇ ਆਏ ਆ ਇਹ।
ਉਹ ਤਾਂ ਸਤਾਰਾਂ ਸਾਲ ਹੋ ਗਏ ਜੀ ਉਹਦਾ ਤਲਾਕ ਹੋਏ ਨੂੰ, ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਭੋਰਾ ਭੋਰਾ ਬੱਚੇ ਛੱਡ ਕੇ ਗਈ ਵੀ ਆ, ਉਹ ਵਿਆਹ ਕਰਾਈ ਬੈਠੀ ਐ, ਜਵਾਕ ਜੰਮੀ ਬੈਠੀ ਐ। ਅਸੀਂ ਤਾਂ ਇਹਨਾਂ ਦੇ ਨਾਲ ਹੀ ਆ ਜੀ ਜਥੇਬੰਦੀਆਂ ਦੇ, ਇਹ ਜੋ ਕੁਛ ਕਰਨਗੇ ਇਹੀ ਕਰਨਗੇ, ਸਾਡਾ ਉਹਦੇ ਨਾਲ ਕੋਈ ਲਿੰਕ ਨਹੀਂ ਹੈਗਾ। ਕੁਛ ਕਹੀ ਜਾਂਦੀ ਆ ਉਹ। ਹਾਂ, ਉਹ ਤਾਂ ਉਹ ਤਾਂ ਜੀ ਬਹੁਤ ਕੁਛ ਕਹੂਗੀ ਹੁਣ।
ਅਕਾਊਂਟ ਜਾਰੀ ਕਰਤਾ, ਖਾਤਾ।
ਹਾਂ, ਉਹ ਤਾਂ ਬਹੁਤ ਕੁਛ ਕਰੂਗੀ ਜੀ। ਅਸੀਂ ਤਾਂ ਜੀ ਇਹਨਾਂ ਦੇ ਮਗਰਾਂਗੇ ਜਥੇਬੰਦੀ ਦੇ, ਜਿਵੇਂ ਕਰਨਗੇ ਉਵੇਂ ਉਵੇਂ ਹੋਊਗਾ। ਜਿਵੇਂ ਜਦੋਂ ਇਹ ਸ਼ਸ਼ਕਾਰ ਨੂੰ ਕਹਿਣਗੇ ਉਦੋਂ ਹੀ ਸ਼ਸ਼ਕਾਰ ਹੋਊਗਾ। ਉਹਨੂੰ ਅਸੀਂ ਕਹੀਓ ਮਾਂ ਬਣੀ ਨਹੀਂ, ਮਾਂ ਬਣੀ ਨਹੀਂ। ਜਦੋਂ ਹੁਣ ਉਹਨੇ ਤਲਾਕ ਤਲਾਕ ਉਹਦੇ ਨਾਲ ਹੋਇਆ ਵਾ, ਸਤਾਰਾਂ ਸਾਲ ਹੋ ਗਏ, ਤੇ ਬਾਕੀ ਉਹਦੇ ਉਹਨੂੰ ਦਿਸੇ ਨਹੀਂ ਇਹ ਬੱਚੇ ਭੋਰਾ ਭੋਰਾ। ਆਹ ਤਾਂ ਕੁੜੀ ਰੁੜੀ ਫਿਰਦੀ ਸੀ, ਸਾਲ ਦੀ ਸੀ, ਮੁੰਡਾ ਦੋ ਸਾਲ ਦਾ ਸੀ, ਉਹਦੇ ਉਹ ਕਿੱਧਰ ਗਈ ਸੀ?
ਜਿਹੜਾ ਮੀਡੀਆ ਦੇ ਵਿੱਚ ਪਹਿਲਾਂ ਗੱਲਾਂ ਸਾਹਮਣੇ ਪਰਿਵਾਰ ਵੱਲੋਂ ਦੱਸੀ ਗਈ ਤੇ ਮਾਂ ਦੀ ਮੌਤ ਹੋ ਗਈ, ਕਿਵੇਂ ਦੇਖਦੇ ਹੈਗੇ?
ਸਾਡੇ ਵੱਲੋਂ ਤਾਂ ਮਰੀ ਵੀ ਹੈ ਨਾ ਉਹ, ਸਾਡੇ ਵੱਲੋਂ ਤਾਂ ਉਹ ਮਰੀ ਵੀ ਹੈ।
ਇਹਨਾਂ ਵੱਲੋਂ ਤਾਂ
ਸਾਡੇ ਨਾਲ ਉਹਦਾ ਕੋਈ ਲਾਗਾ ਦੇਗਾ ਨਹੀਂ। ਮੇਰਾ ਭਰਾ ਸੀ, ਅਸੀਂ ਜਥੇਬੰਦੀ ਦੇ ਨਾਲ ਆ, ਜਿਵੇਂ ਕਰਨਗੇ ਅਸੀਂ ਉਵੇਂ ਕਰਾਂਗੇ। ਕੋਈ ਕੁਛ ਕਹੀ ਜਾਵੇ, ਉਹ ਸਭ ਕੁਛ ਝੂਠ ਬੋਲ ਰਹੀ ਹੈ।
ਅਖੀਰ ਤੇ ਕੀ ਕਹਿਣਾ ਚਾਹੁੰਦੇ ਤੁਸੀਂ ਇਸ ਮਾਮਲੇ ਨੂੰ ਲੈ ਕੇ ਜਿਹੜਾ ਸਾਹਮਣੇ ਆਇਆ ਮੇਰੇ?
ਅਸੀਂ ਤਾਂ ਜਥੇਬੰਦੀ ਨੂੰ ਬੇਨਤੀ ਕਰਦੇ ਆ ਵੀ ਉਹਨੂੰ ਇਨਸਾਫ ਦਿਵਾਇਆ ਜਾਵੇ। ਪਹਿਲੀ ਗੱਲ ਤਾਂ ਮੇਰੀ ਮਾਤਾ ਨੂੰ ਸਤਾਰਾਂ ਸਾਲ ਹੋ ਗਏ ਗਈ, ਪਹਿਲਾਂ ਤਾਂ ਉਹਨੂੰ ਸੋਚਣਾ ਚਾਹੀਦਾ ਜੋ ਛੋਟੇ ਛੋਟਿਆਂ ਨੂੰ ਛੱਡ ਗਈ, ਹੁਣ ਉਹਦਾ ਹੱਕ ਹੀ ਨਹੀਂ ਬਣਦਾ ਸਾਡੇ ਚ ਆਉਣ ਦਾ।
ਜਿਸ ਤਰ੍ਹਾਂ ਉਹ ਦਾਅਵਾ ਕਰ ਰਹੀ ਹੈ ਕਿ ਸ਼ੁਭਕਰਨ ਦਾ ਸੰਸਕਾਰ ਹੋਣਾ ਚਾਹੀਦਾ, ਸਾਨੂੰ ਕਿਸੇ ਚੀਜ਼ ਦੀ ਕੋਈ ਲੋੜ ਨਹੀਂ ਹੈ, ਉਹਦੀ ਮਿੱਟੀ ਨਾ ਰੋਲੀ ਜਾਵੇ, ਇਸ ਤਰ੍ਹਾਂ
ਅਸੀਂ ਨਹੀਂ ਮੰਨਦੇ, ਹਲੇ ਨਹੀਂ ਹੋਣਾ ਚਾਹੀਦਾ ਜਦੋਂ ਤੱਕ ਉਹਨੂੰ ਇਨਸਾਫ ਨਹੀਂ ਮਿਲਦਾ। ਉਦੋਂ ਸੋਚਣਾ ਚਾਹੀਦਾ ਸੀ ਜਦੋਂ ਉਹ ਛੱਡ ਕੇ ਗਈ।
ਦੋ ਸਾਲ ਦਾ ਮੁੰਡਾ ਸੀ ਉਦੋਂ।
ਮੈਨੂੰ ਤਾਂ ਉਹਨੇ ਦੇਖਿਆ ਹੀ ਨਹੀਂ, ਪਾਲਿਆ ਹੀ ਨਹੀਂ। ਹੁਣ ਉਹ ਐਂ ਕਹਿੰਦੀ ਆ ਵੀ ਮੇਰੇ ਜਵਾਕ ਆ, ਉਦੋਂ ਉਹਨੂੰ ਦਿਖੇ ਨਹੀਂ ਵੀ ਅਸੀਂ ਜਵਾਕ ਆ ਉਹਦੇ ਜੋ ਛੱਡ ਕੇ ਗਈ ਆ। ਮੇਰੀ ਉਹਦੇ ਨਾਲ ਕਦੇ ਕੋਈ ਗੱਲ ਨਹੀਂ ਹੋਈ।
ਔਰਤ ਸਾਹਮਣੇ ਆਉਂਦੀ ਜਿਹੜੀ ਤੁਹਾਡੀ ਅ, ਅ, ਘਰ ਵਾਲੀ ਦੱਸ ਰਹੀ ਕਿ ਮੈਂ ਅ, ਚਰਨਜੀਤ ਦੀ ਵਾਈਫ ਆ ਤੇ ਮੇਰਾ ਤੇਰਾਂ ਸਾਲ ਪਹਿਲਾਂ ਉਹਦੇ ਨਾਲ ਤਲਾਕ ਹੋਇਆ।
ਨਹੀਂ, ਇਹ ਝੂਠ ਹੈ, ਸਤਾਰਾਂ ਸਾਲ ਹੀ ਹੋਏ।
ਕਦੇ ਤੁਹਾਨੂੰ ਮਿਲੀ ਆ ਉਹ?
ਨਾ ਜੀ, ਮੁੜ ਮੁੜ ਕੇ ਆਈ ਨਹੀਂ।
ਕਿੰਨਾ ਟਾਈਮ ਹੋਇਆ ਤਲਾਕ ਹੋਏ?
ਸਤਾਰਾਂ।
ਕਦੋਂ ਤੋਂ ਨਹੀਂ ਆਈ ਤੁਹਾਡੇ ਪਿੰਡ?
ਉਦੋਂ ਤੇ ਜਦੋਂ ਦਾ ਤਲਾਕ ਹੋਇਆ ਜੀ। ਹੈਗਾ ਤੁਹਾਡੇ ਸ਼ੁਭਮ ਦਾ, ਉਹਦੇ ਵਿੱਚ ਕੋਈ ਲਾਗਾ ਦੇ ਹੈਗਾ ਕਿੰਨਾ ਤੁਹਾਡੀ ਪਤਨੀ ਦਾ? ਨਹੀਂ ਜੀ, ਉਹਦਾ ਕੋਈ ਲਾਗਾ ਲੱਗਾ ਨਹੀਂ।